ਆਪਣਾ ਨਾਮ ਦੱਸ ਜਿਹੜਾ ਸਪੈਸ਼ਲਿਸਟ ਤੇ ਰਹਿੰਦਾ ਮੈਂ ਰੁਪਿੰਦਰਜੀਤ ਸਿੰਘ ਸੁਲਤਾਨਵਿੰਡ ਅੱਜ ਅਸੀਂ ਇਹ ਸਾਰੇ ਸੁਲਤਾਨਵਿੰਡ ਦੇ ਵਾਸੀ ਸਾਰੇ ਸੁਲਤਾਨਵਿੰਡ ਦੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਇੱਕ ਬੋਰਡ ਲਾਉਣ ਵਾਸਤੇ ਇਕੱਠੇ ਹੋਏ ਆ ਤੇ ਇੱਥੇ ਬੋਰਡ ਲਾਇਆ ਬੀਜੇਪੀ ਦਾ ਜਿਹਦੇ ਵਿੱਚ ਬਾਈਕਾਟ ਕੀਤਾ ਗਿਆ ਬੀਜੇਪੀ ਸਰਕਾਰ ਜੋ ਕਿ ਇੱਕ ਅੰਨੀ ਬੋਲੀ ਤੇ ਗੂੰਗੀ ਸਰਕਾਰ ਆ ਇਹਨੇ ਇਹਨੂੰ ਅਸੀਂ ਹੁਣ ਇਲੈਕਸ਼ਨ ਦੇ ਵਿੱਚ ਦੱਸਾਂਗੇ ਕਿ ਜਨਤਾ ਕੀ ਹੁੰਦੀ ਆ ਇਹਨਾਂ ਜਨਤਾ ਦੇ ਕਿਸਾਨ ਕੀ ਹੁੰਦੇ ਨੇ ਤੇ ਕਿਸਾਨ ਜਿਹੜੇ ਇਹਨਾਂ ਕਿਸਾਨਾਂ ਨੂੰ ਇਹਨਾਂ ਨੇ ਬਾਰਡਰ ਦੇ ਉੱਤੇ ਇੱਕ ਹਰਿਆਣਾ ਦੇ ਬਾਰਡਰ ਦੇ ਉੱਤੇ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਆਪਣੀ ਰਾਜਧਾਨੀ ਜਾਣ ਤੋਂ ਰੋਕਿਆ ਇਹਨਾਂ ਨੇ ਇਹਨਾਂ ਨੇ ਇਹ ਜਿਸ ਤਰ੍ਹਾਂ ਇਹ ਕਿਸਾਨ ਪਾਕਿਸਤਾਨ ਨੰਗੜ ਦੇ ਪਾਕਿਸਤਾਨ ਵਾਂਗੂ ਸਾਡੇ ਤੇ ਉੱਥੇ ਵਿਵਹਾਰ ਕੀਤਾ ਗੋਲੇ ਮਾਰੇ ਇਹਨਾਂ ਨੇ ਅਥਰੂ ਗੈਸ ਦੇ ਗੋਲੇ ਗੋਲੀਆਂ ਸਿੱਧੀਆਂ ਮਾਰ ਕੇ ਸਾਡੇ ਕਿਸਾਨ ਸ਼ਹੀਦ ਵੀ ਕੀਤੇ ਆ ਕਈਆਂ ਕਿਸਾਨਾਂ ਨੂੰ ਪੋਰੀਆਂ 'ਚ ਪਾ ਪਾ ਕੇ ਕੁੱਟਿਆ ਜੇ ਜਿਨ੍ਹਾਂ ਨੇ ਅਜੇ ਤੱਕ ਕਈਆਂ ਦੀਆਂ ਅੱਖਾਂ ਦੀ ਰੋਸ਼ਨੀ ਵੀ ਚਲੀ ਗਈ ਆ ਇਹ ਇਸ ਚੀਜ਼ ਦਾ ਅਸੀਂ ਸਾਰਿਆਂ ਦਾ ਵਿਰੋਧ ਕਰਨ ਵਾਸਤੇ ਜੇ ਇਹਨਾਂ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਅਸੀਂ ਇਹਨਾਂ ਨੂੰ ਆਪਣੇ ਪਿੰਡਾਂ ਚ ਨਹੀਂ ਪੰਜਾਬ ਦੇ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ ਇਹਨਾਂ ਦਾ ਸਖਤ ਵਿਰੋਧ ਕੀਤਾ ਜਾਵੇਗਾ ਇਹਨਾਂ ਨੂੰ ਕਿਤੇ ਇਹਨਾਂ ਦਾ ਬੂਥ ਨਹੀਂ ਲੱਗਣ ਦਿੱਤਾ ਜਾਵੇਗਾ ਤੇ ਇਹਨਾਂ ਨੂੰ ਵੋਟਾਂ ਵੀ ਨਹੀਂ ਪਾਈਆਂ ਜਾਣਗੀਆਂ ਇੰਦਰ ਆਪਣਾ ਨਾਮ ਦੱਸ ਕੇ ਕਿਸ ਤਰ੍ਹਾਂ ਪ੍ਰੋਟੈਸਟ ਕਰਿਆ ਜਾ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਮ ਆਪਣਾ ਕਰੇ ਗੁਰਪ੍ਰੀਤ ਸਿੰਘ ਸੋਨੂ ਮਾਲ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਅਸੀਂ ਜਿਹੜਾ ਅੰਮ੍ਰਿਤਸਰ ਦੀ ਸਾਰੀ ਟੀਮ ਅੱਜ ਜੋ ਵੀ ਇੱਥੇ ਪ੍ਰਦਰਸ਼ਨ ਕਰ ਰਹੇ ਆ ਬਹੁਤ ਇੱਕ ਕਿਸਾਨਾਂ ਦੇ ਉੱਤੇ ਖਡੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਵੱਡਾ ਤਸੱਦਦ ਕੀਤਾ ਗਿਆ ਜੋ ਸਾਡੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਇੱਕ ਹਕੀ ਮੰਗਣ ਆਪਣੀਆਂ ਮੰਗੀਆਂ ਹੀ ਕੇਂਦਰ ਸਰਕਾਰ ਕੋਲ ਸੈਂਟਰ ਸਰਕਾਰ ਕੋਲ ਸਾਨੂੰ ਹਿੜਿਆਣੇ ਦਾ ਬਾਟਰ ਨਹੀਂ ਟੱਪਾਂ ਦਿੱਤਾ ਸਾਡੇ ਉਤੇ ਬਹੁਤ ਵੱਡਾ ਤਸੱਦਦ ਕੀਤਾ ਇਹਨਾਂ ਨੇ ਸਾਡੇ ਸ਼ੁਭ ਕਰਨ ਕਿਸਾਨ ਦੇ ਸਿਰ ਦੇ ਵਿੱਚ ਗੋਲੀ ਮਾਰੀ ਉਹਦਾ ਕੀ ਕਸੂਰ ਸੀ ਉਹ ਆਪਣੀਆਂ ਮੰਗਾ ਮੰਗਣ ਜਾ ਰਿਹਾ ਸੀ ਐਮਐਸਪੀ ਲੈਣ ਜਾ ਰਿਹਾ ਸੀ ਜਲਕੀਨਪੁਰ ਖੀਰੀ ਜਿਹੜੇ ਕਿਸਾਨਾਂ ਦੇ ਉਤੇ ਗੱਡੀਆਂ ਚੜਾਈਆਂ ਕੀ ਇਨਸਾਫ ਦਿੱਤਾ ਅੱਜ ਵੀ ਉਹਨਾਂ ਨੂੰ ਅੱਜ ਵੀ ਉਹਨਾਂ ਨੂੰ ਟਿਕਟਾਂ ਦੇ ਕੇ ਨਵਾਚਿਆ ਕਿ ਤੁਸੀਂ ਕਿਸਾਨਾਂ ਨੂੰ ਕੁਚਲਿਆ ਉਹਨਾਂ ਨੂੰ ਟਿਕਟਾਂ ਦਿੱਤੀਆਂ ਇਹਨਾਂ ਨੇ ਐਮਪੀ ਦੀਆਂ ਅਸੀਂ ਵੱਡੇ ਲੈਵਲ ਦੇ ਵਿਰੋਧ ਕਰਾਂਗੇ ਸਾਡੇ ਕਿਸਾਨਾਂ ਨੂੰ ਬੋਰੀਆਂ 'ਚ ਪਾ ਕੇ ਕੁੱਟਿਆ ਗਿਆ ਸਾਡੇ ਟਰੈਕਟਰ ਤੋੜੇ ਗਏ ਕਾਰਾਂ ਤੋੜੀਆਂ ਗਈਆਂ ਫਿਲਮੀ ਅੰਦਾਜ਼ ਦੇ ਨਾਲ ਸਾਡੇ ਟਰੈਕਟਰਾਂ ਨੂੰ ਆ ਕੇ ਘੇਰਾ ਪਾਇਆ ਗਿਆ ਨਾਲੋਂ ਬੰਬ ਮਾਰ ਮਾਰ ਕੇ ਅੱਜ ਕਿਹੜੀ ਜਗ੍ਹਾ ਇਹ ਪ੍ਰਦਰਸ਼ਨ ਕੀਤਾ ਗਿਆ ਤੁਹਾਡੇ ਵੱਲੋਂ ਇਹ ਜੀ ਜਿਹੜਾ ਅੰਮਰਸਰ ਪਿੰਡ ਸੁਲਤਾਨਵੈਂਡ ਦੇ ਵਿੱਚ ਪੂਰਨ ਤੌਰ ਤੇ ਬੀਜੇਪੀ ਦਾ ਬਾਈਕਾਡ ਕਰਤਾ ਸਮੂਹ ਸੁਲਤਾਨਵੈਂਡ ਸਾਰਾ ਇਥੇ ਇਕੱਤਰ ਹੋਇਆ ਸਾਰੇ ਵੀਰ ਕਿਸਾਨ ਭਰਾ ਮਜ਼ਦੂਰ ਭਰਾ ਅਸੀਂ ਇਹਨਾਂ ਨੂੰ ਪਿੰਡ ਸੁਲਤਾਨਵੈਂਡ ਹਲਕੇ ਦੇ ਵਿੱਚ ਨਹੀਂ ਵੜਨ ਦੇਵਾਂਗੇ ਗੱਲ ਇਥੇ ਵਿਰੋਧ ਕੀਤਾ ਜਾਏਗਾ ਹੋਰ ਵੀ ਪਿੰਡਾਂ 'ਚ ਵਿਰੋਧ ਕੀਤਾ ਜਾਏਗਾ ਵੇਖੋ ਜੀ ਟੋਟਲ ਪੂਰੇ ਭਾਰਤ ਪੱਧਰ ਤੇ ਵੈਸੇ ਦੇ ਇਹਨਾਂ ਦਾ ਵਿਰੋਧ ਹੋਣ ਡਿਆ ਬਾਕੀ ਪੰਜਾਬ ਦੇ ਵਿੱਚ ਪਿੰਡ-ਪਿੰਡ ਦੇ ਵਿੱਚ ਇਹਨਾਂ ਦਾ ਵਿਰੋਧ ਹੋਊਗਾ